ਪਰਿਵਾਰ ਕਿੱਥੇ ਗਿਆ? ਇਕੱਲੇ ਹੀ ਰਹਿ ਗਏ ਹੋ, ਇਹਨਾਂ ਨੂੰ ਧੀ ਪੁੱਤ ਮੰਨ ਰਹੇ ਹੋ, ਪਰਿਵਾਰ ਕਿੱਥੇ ਹੈ?
ਉਹ ਸਤਿਗੁਰ ਕੋਲੇ ਗਿਆ। ਜੋ ਘਰ ਵਾਲੀ ਮੇਰਾ ਲੁੱਟ ਮਾਰ ਹੋ ਗਈ ਆ,
ਅੱਛਾ।
ਕਿਸੇ ਨੇ ਨੀ ਸੁਣੀ ਅੱਜ ਤੱਕ।
ਕੀ ਕੀ ਹੋਇਆ ਸੀ ਘਰ ਵਾਲੀ ਨੂੰ?
ਘਰ ਵਾਲੀ ਕੁਛ ਨਹੀਂ ਹੋਇਆ। ਉਹ ਆਪਣੇ ਇੱਥੇ ਰਹਿੰਦੇ ਆ, ਆਪਣੇ ਪਿੰਡ ਬੁਰਜ ਲਾਂਬੜੇ 'ਚ ਰਹਿੰਦੇ ਸੀਗੇ ਅਸੀਂ।
ਅੱਛਾ।
ਉੱਥੇ ਜਗ੍ਹਾ ਸਰਕਾਰ ਦੀ ਤੇ ਸਰਕਾਰੀ ਜਗ੍ਹਾ ਦੇ ਵਿੱਚ ਮੈਨੂੰ ਛੋਟੇ ਹੁੰਦੇ ਨੂੰ ਉੱਥੇ ਰੱਖਿਆ ਹੋਇਆ ਸੀ।
ਹਾਂ। ਹੂੰ।
ਮੈਨੂੰ ਉਹ ਜਗ੍ਹਾ ਦੇ ਦਿੱਤੀ, ਜਗ੍ਹਾ ਦੇ ਵਿੱਚ ਮੈਂ ਕੱਚਾ ਜਿਹਾ ਮਕਾਨ ਪਾ ਕੇ ਬੈਠਾ ਰਹਿੰਦਾ ਸੀਗਾ। ਉਹ ਇੱਕ ਜੱਟੀ ਆਈ ਲਾਗੋਂ, ਉਹਨੇ ਆ ਕੇ ਧੱਕਾ ਮਾਰਿਆ, ਧੱਕਾ ਮਾਰਿਆ, ਬੱਚਾ ਹੋਣ ਵਾਲਾ ਸੀ ਪੇਟ ਦੇ ਵਿੱਚ, ਤੇ ਉਹ ਵਿਚਾਰੀ ਬੱਚਾ ਵੀ ਨਹੀਂ, ਉਹ ਨਹੀਂ ਮਰੀ, ਉਹ ਬਚਾ ਲਈ ਮੇਰੇ ਸਹੁਰਿਆਂ ਨੇ।
ਹਾਂ। ਓਹੋ। ਮਰ ਗਈ। ਹਾਂ।
ਤੇ ਉਹ ਜੱਟਾਂ ਨੇ ਉਹ ਮੇਰੇ ਨਾਲ ਘਰ ਦੇ ਪੂਰੇ ਪੂਰੇ ਧੱਕਾ ਕੀਤਾ। ਆਪਾਂ ਸਬਰ ਕੀਤਾ ਵੀ ਨਹੀਂ, ਆਹੀ ਧੀਆਂ ਪੁੱਤਰ ਤੇ ਇਹੀ ਰੂਹ ਨੇ ਮੇਰੇ। ਇਸ ਟਾਈਮ ਮੇਰੇ ਕੋਲ ਇਹ ਤੇਰਾਂ ਡੌਗ ਪੂਰੇ ਨੇ ਜਿਹੜੇ ਪੂਰੇ ਗੁੰਡਾਗਰਦੀ ਦਸ ਲੰਬਰੀ ਨੇ, ਰਾਤ ਨੂੰ ਇੱਥੇ ਘੇਰਨ ਵਾਲੇ, ਚਾਹੇ ਡਾਂਗ ਲਿਆਓ ਚਾਹੇ ਰਫਲ ਲਿਆਓ, ਮੇਰੇ ਲਾਗੇ ਕੋਈ ਆ ਨਹੀਂ ਸਕਦਾ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ।
ਅੱਛਾ। ਸੋ ਆਪਾਂ ਬਾਬਾ ਨੂੰ ਪੁੱਛਾਂਗੇ, ਬਾਬਾ ਦਾ ਨਾਮ ਮੈਂ ਹੰਸਰਾਜ ਹੈ ਤੇ ਲੋਕ ਜਿਹੜੇ ਨੇ ਬਾਜ ਵਾਲੇ ਬਾਬਾ ਤੋਂ ਬਾ- ਜਾਣਦੇ ਨੇ। ਗੱਲਬਾਤ ਕਰਦੇ ਆ ਸਾਰੀ, ਸਭ ਤੋਂ ਪਹਿਲਾਂ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿਵੇਂ ਹੋ?
ਸਹੀ ਗੱਲ ਜੀ, ਕਿਰਪਾ ਮਾਲਕ ਦੀ।
ਮਾਲਕ ਦੀ ਕਿਰਪਾ ਹੈ। ਅੱਛਾ ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ, ਬਾਜ ਵਾਲੇ ਬਾਬਾ ਜੀ ਕਹਿੰਦੇ, ਕਾਰਨ ਕੀ ਹੈ?
ਇਸ ਕਰਕੇ ਕਹਿੰਦੇ ਆ ਮੇਰੇ ਕੋਲ ਜ਼ਖਮੀ ਬਾਜ ਜੋ ਕੋਈ ਜੰਗਲਾਂ ਦੇ ਵਿੱਚ ਫਸੇ ਹੁੰਦੇ ਆ ਜਾਂ ਪੇੜ ਪੌਦਿਆਂ ਦੇ ਫਸੇ ਹੁੰਦੇ ਆ ਜਾਂ ਹੱਡ ਪੈਰ ਤੋਂ ਟੁੱਟੇ ਹੁੰਦੇ ਆ, ਇਸ ਕਰਕੇ ਮੇਰੇ ਕੋਲ ਅੱਠਵਾਂ ਬਾਜ ਇੱਥੇ ਆਇਆ ਸੀਗਾ।
ਜੀ। ਹਾਂ। ਕੀ ਬਾਤ ਹੈ।
ਅੱਜ ਤੋਂ ਇੱਕ ਮਹੀਨਾ ਹੋ ਗਿਆ ਤੇ ਉਹ ਜਿਹੜੇ ਬਾਬਾ ਉੱਥੇ ਨਿਹੰਗ ਨੇ ਤੇ ਇੱਥੇ ਵਾਲੇ ਜਾਣਦੇ ਨੇ ਵੀ ਇੱਥੋਂ ਮਾਰ ਕੇ ਉਡਾਰੀ ਉਹ ਪਹੁੰਚ ਗਿਆ ਜਬਰਦੀ ਚ।
ਹਾਂ। ਅੱਛਾ।
ਇਹ ਕਹਿੰਦੇ ਬਾਬਾ ਜੀ ਉਹਨੂੰ ਲੈ ਕੇ ਆਓ। ਮੈਂ ਕਿਹਾ ਭਾਈ ਨਹੀਂ, ਜਾਂ ਮੇਰਾ ਹੋਇਆ ਮੇਰੇ ਕੋਲ ਆ ਜਾਊਗਾ, ਨਹੀਂ ਜੋ ਭਾਈ ਆਜ਼ਾਦ ਆ ਤਾਂ ਆਜ਼ਾਦ ਹੀ ਆਊਗਾ।
ਹਾਂ। ਅੱਛਾ, ਆ ਗਿਆ ਵਾਪਸ?
ਨਹੀਂ ਆਇਆ, ਨਹੀਂ।
ਹਜੇ ਨਹੀਂ ਆਇਆ। ਅੱਛਾ ਬਾਬਾ ਜੀ, ਇਹ ਦੱਸੋ ਕਿੰਨੇ ਜਿਹੜੇ ਕੁੱਤੇ ਆ ਤੁਸੀਂ ਰੱਖੇ ਹੋਏ, ਨਾਲ ਦੀ ਨਾਲ ਬਿੱਲੀਆਂ ਵੀ ਰੱਖੀ ਹੋਈਆਂ ਨੇ?
ਹਾਂਜੀ, ਇਹ ਮੈਂ ਕੁੱਤੇ ਜਿਹੜੇ ਸੀ ਮੇਰੇ ਕੋਲੇ, ਇਹੀ ਮੇਰੇ ਧੀਆਂ ਸੀ ਤੇ ਇਹੀ ਮੇਰੇ ਪੁੱਤਰ ਸੀਗੇ।
ਅੱਛਾ।
ਉਹ ਇਸ ਟਾਈਮ ਮੇਰੇ ਕੋਲ ਇਹ ਤੇਰਾਂ ਡੌਗ ਪੂਰੇ ਨੇ ਜਿਹੜੇ ਪੂਰੇ ਗੁੰਡਾਗਰਦੀ ਦਸ ਲੰਬਰੀ ਨੇ, ਰਾਤ ਨੂੰ ਇੱਥੇ ਘੇਰਨ ਵਾਲੇ, ਚਾਹੇ ਡਾਂਗ ਲਿਆਓ ਚਾਹੇ ਰਫਲ ਲਿਆਓ, ਮੇਰੇ ਲਾਗੇ ਕੋਈ ਆ ਨਹੀਂ ਸਕਦਾ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ।
ਅੱਛਾ। ਅੱਛਾ। ਕੀ ਬਾਤ ਹੈ।
ਉਸ ਤੋਂ ਬਾਅਦ ਜਿਹੜੇ ਮੇਰੇ ਕੋਲ ਉੱਨੀ ਬੱਚੇ ਸੀਗੇ, ਉਹ ਮੇਰੇ ਇਹ ਟਾਵਰ ਦੇ ਵਿੱਚ ਰੱਖੇ ਹੋਏ ਸੀਗੇ।
ਹੂੰ। ਕਿਹਦੇ ਵਿੱਚ?
ਆਹ ਜਿਹੜਾ ਟਾਵਰ ਹੈ ਪਾਰਕ ਦੇ ਅੰਦਰ ਟਾਵਰ ਹੈ, ਇਹ ਟਾਵਰ ਦੇ ਵਿੱਚ ਵੀਹ ਉੱਨੀ ਬੱਚੇ ਸੀਗੇ ਤੇ ਇੱਕ ਜੰਗਲੀ ਬਿੱਲੀ ਸੀ ਮੇਰੇ ਕੋਲੇ।
ਅੱਛਾ। ਅੱਛਾ। ਹੂੰ।
ਉਹ ਫਿਰ ਮੈਂ ਇਹ ਜਦੋਂ ਇਹਨੇ ਸਮਾਨ ਚੱਕ ਕੇ ਠੇਕੇਦਾਰ ਨੇ ਮੇਰਾ ਬਾਹਰ ਸੁੱਟ ਦਿੱਤਾ ਸਾਰਾ ਕੁਛ ਹੀ।
ਹੂੰ।
ਆਪਾਂ ਇਹਦੇ ਰਸਤੇ 'ਚ ਕੋਈ ਲੰਘਣਾ ਨਹੀਂ ਕੀਤੀ ਵੀ ਇਹ ਪਾਰਕ ਸਮਾਰ ਰਹੇ ਨੇ, ਜੰਗਲ 'ਚ ਮੰਗਲ ਲੱਗ ਰਹੇ ਆ, ਤਾਂ ਆਪਾਂ ਇਹ 'ਚ ਵਿਘਨ ਨਹੀਂ ਪਾਉਣਾ।
ਹੂੰ।
ਮੈਂ ਇੱਥੇ ਮੀਂਹ ਕਣੀ 'ਚ ਮੇਰੇ ਜਾਨਵਰਾਂ ਨਾਲ ਬਹੁਤ ਕੁਝ ਹੋਇਆ, ਪਰ ਪਰਮਾਤਮਾ ਰਾਖਾ।
ਹਾਂ।
ਕਿਸੇ ਨੂੰ ਇਹ ਬੇਨਤੀ ਕੀਤੀ, ਉਹਨੇ ਤਿੰਨ ਹਜ਼ਾਰ ਰੁਪਈਆ ਦੇ ਕੇ ਤਾਂ ਮੈਂ ਆਹ ਮਿੱਟੀ ਪਾ ਕੇ ਇੰਨੀ ਕੁ ਜਗ੍ਹਾ ਉੱਚੀ ਕੀਤੀ, ਤਾਂ ਕਿ ਬਿਸਤਰੇ ਦਾ ਤੇ ਰਜਾਈਆਂ ਦੇਖ ਲਓ, ਕੰਬਲ ਦੇਖ ਲਓ, ਸਾਰਾ ਮੇਰਾ ਬੇਕਾਰ ਹੋ ਗਿਆ।
ਅੱਛਾ ਬਾਪਾ ਜੀ, ਪਰਿਵਾਰ ਕਿੱਥੇ ਗਿਆ? ਇਕੱਲੇ ਹੀ ਰਹਿ ਗਏ ਹੋ, ਇਹਨਾਂ ਨੂੰ ਧੀ ਪੁੱਤ ਮੰਨ ਰਹੇ ਹੋ, ਪਰਿਵਾਰ ਕਿੱਥੇ ਹੈ?
ਉਹ ਸਤਿਗੁਰ ਕੋਲੇ ਗਿਆ। ਯੁਵਕ ਘਰ ਵਾਲੀ ਹੀ ਮੇਰਾ ਲੁੱਟ ਮਾਰ ਹੋ ਗਈ ਆ।
ਅੱਛਾ।
ਕਿਸੇ ਨੇ ਨੀ ਸੁਣੀ ਅੱਜ ਤੱਕ।
ਕਿੱਥੇ ਬ- ਅਹ, ਕੀ ਕੀ ਹੋਇਆ ਸੀ ਘਰਵਾਲੀ ਨੂੰ?
ਘਰ ਵਾਲੀ ਕੁਛ ਨਹੀਂ ਹੋਇਆ। ਉਹ ਆਪਣੇ ਇੱਥੇ ਰਹਿੰਦੇ ਆ, ਆਪਣੇ ਪਿੰਡ ਬੁਰਜ ਲਾਂਬੜੇ 'ਚ ਰਹਿੰਦੇ ਸੀਗੇ ਅਸੀਂ।
ਅੱਛਾ।
ਉੱਥੇ ਜਗ੍ਹਾ ਸਰਕਾਰ ਦੀ ਤੇ ਸਰਕਾਰੀ ਜਗ੍ਹਾ ਦੇ ਵਿੱਚ ਮੈਨੂੰ ਛੋਟੇ ਹੁੰਦੇ ਨੂੰ ਉੱਥੇ ਰੱਖਿਆ ਹੋਇਆ ਸੀ।
ਹਾਂ। ਹੂੰ।
ਮੈਨੂੰ ਉਹ ਜਗ੍ਹਾ ਦੇ ਦਿੱਤੀ, ਜਗ੍ਹਾ ਦੇ ਵਿੱਚ ਮੈਂ ਕੱਚਾ ਜਿਹਾ ਮਕਾਨ ਪਾ ਕੇ ਬੈਠਾ ਰਹਿੰਦਾ ਸੀਗਾ। ਉਹ ਇੱਕ ਜੱਟੀ ਆਈ ਲਾਗੋਂ, ਉਹਨੇ ਆ ਕੇ ਧੱਕਾ ਮਾਰਿਆ, ਧੱਕਾ ਮਾਰਿਆ, ਬੱਚਾ ਹੋਣ ਵਾਲਾ ਸੀ ਪੇਟ ਦੇ ਵਿੱਚ, ਤੇ ਉਹ ਵਿਚਾਰੀ ਬੱਚਾ ਵੀ ਨਹੀਂ, ਉਹ ਨਹੀਂ ਮਰੀ, ਉਹ ਬਚਾ ਲਈ ਮੇਰੇ ਸਹੁਰਿਆਂ ਨੇ।
ਹਾਂ। ਓਹੋ। ਮਰ ਗਈ। ਹਾਂ।
ਤੇ ਉਹ ਜੱਟਾਂ ਨੇ ਉਹ ਮੇਰੇ ਨਾਲ ਘਰ ਦੇ ਪੂਰੇ ਪੂਰੇ ਧੱਕਾ ਕੀਤਾ। ਆਪਾਂ ਸਬਰ ਕੀਤਾ ਵੀ ਨਹੀਂ, ਆਹੀ ਧੀਆਂ ਪੁੱਤਰ ਤੇ ਇਹੀ ਰੂਪ ਹੋਣੇ ਮੇਰੀ।
ਅੱਛਾ, ਕਿਹਨੇ ਧੱ- ਕਿੰਨਾ ਨੇ ਧੱਕਾ ਕੀਤਾ ਤੁਹਾਡੇ ਨਾਲ?
ਇਹ ਸਰਦਾਰ ਸਰਦਾਰਾ ਸਿੰਘ, ਉਹਦੀ ਘਰ ਵਾਲੀ ਦਾ ਨਾਮ ਛਿੰਦੋ ਹੈ, ਜਿਹਨੇ ਧੱਕਾ ਮਾਰਿਆ ਸੀ।
ਹੂੰ। ਅੱਛਾ।
ਤੇ ਸਰਦਾਰਾ ਸਿੰਘ ਉਹਨਾਂ ਨੇ ਮੇਰੀ ਸਾਰੀ ਜਵਾਨੀ ਦੀ ਕਮਾਈ ਉਹਨਾਂ ਨੇ ਹੀ ਖਾਧੀ ਹੈ।
ਓਹੋ।
ਬੁਰਿਆਂ ਰਸਤਿਆਂ 'ਚ ਰੱਖਿਆ ਮੈਨੂੰ।
ਕੌਣ ਸੀ ਉਹ? ਕੀ ਲੱਗਦੇ ਸੀ ਤੁਹਾਡੇ?
ਮੇਰੇ ਕੁਛ ਨਹੀਂ ਲੱਗਦਾ, ਮੈਨੂੰ ਛੋਟਾ ਹੁੰਦਾ ਹੀ ਉਹਨਾਂ ਨੇ ਜੱਟਾਂ ਨੇ ਮੈਨੂੰ ਆਪਦੇ ਕਬਜ਼ੇ 'ਚ ਰੱਖਿਆ ਹੋਇਆ ਸੀ।
ਅੱਛਾ, ਮਾਪੇ?
ਮੈਂ ਮੇਰੀ ਮਾਂ ਬਾਪ ਵੀ ਹੈ ਨਹੀਂ ਸੀ ਉਸ ਟਾਈਮ ਤੇ ਇੱਥੇ।
ਅੱਛਾ।
ਫਿਰ ਰਹਿੰਦੇ ਬਹੁਤ, ਫਿਰ ਮੈਂ ਆਪਣੀ ਮਾਂ ਨੂੰ ਪਠਾਨਕੋਟ ਤੋਂ ਲੈ ਕੇ ਆਇਆ।
ਅੱਛਾ।
ਨਾਨਕਿਆਂ ਤੋਂ।
ਅੱਛਾ।
ਇਹ ਮੇਰਾ ਮਤਿਆ ਪਿਓ ਨਾਲ ਆਇਆ, ਮਗਰ ਆ ਗਿਆ।
ਹੂੰ।
ਇਹ ਉਹ ਵੀ ਉੱਥੇ ਰਹਿਣ ਲੱਗ ਗਿਆ। ਮਗਰੋਂ ਉਹਨੇ ਉਰੋਂ ਥਾਣੇ ਜਾਣਾ, ਆ ਮੇਰਾ ਮੁੰਡਾ ਮੈਨੂੰ ਕੁੱਟਦਾ ਆ, ਮੈਨੂੰ ਮਾਰਦਾ ਆ।
ਹੂੰ।
ਮੈਂ ਫੈਕਟਰੀ 'ਚ ਪ- ਇਹ ਇਸਟੀ ਪੇਪਰ ਮਿੱਲ ਸੀ, ਸ਼੍ਰੀ ਗਣੇਸ਼ ਪੇਪਰ ਮਿੱਲ, ਉਹਦੇ ਵਿੱਚ ਮੈਂ ਕੰਮ ਕਰਦਾ ਸੀ।
ਹੂੰ।
ਉਹਦੇ ਵਿੱਚ ਉਹਨੇ ਜੱਟਾਂ ਨੇ ਧੋਖਾ ਦੇ ਦਿੱਤਾ, ਮੈਂ ਉਹ 'ਚ ਕੰਮ ਕਰਨ ਲੱਗ ਗਿਆ। ਉਸ ਤੋਂ ਬਾਅਦ ਫਿਰ ਜਦੋਂ ਦੇਖਿਆ ਵੀ ਉੱਥੇ ਮੇਰਾ ਕੁਛ ਨਹੀਂ ਬਚਿਆ ਹੈਗਾ ਤੇ ਗੋਲੀਆਂ ਚਲਾਉਣੀਆਂ ਉਹਨਾਂ ਰੋਮ ਨਵੀਂ ਨਵੀਂ ਰਫਲ ਲਈ ਸੀ।
ਹੂੰ। ਹੂੰ।
ਫਿਰ ਉਹਨਾਂ ਗੋਲੀਆਂ ਚਲਾਉਣੀਆਂ ਚਾਲੂ ਕਰਤੀਆਂ। ਮੇਰੇ ਘਰ ਵਾਲੀ ਡਰਨ ਲੱਗ ਗਈ, ਕਹਿੰਦੀ ਆਪਣੇ ਵੱਜ ਜੂਗੀ ਤੇ ਤੂੰ ਇੱਦਾਂ ਕਰ, ਇੱਥੋਂ ਚੱਲ ਚਲੀਏ।
ਹੂੰ। ਹੂੰ।
ਫਿਰ ਇੱਥੇ ਮੈਂ ਸ਼ਹਿਰ 'ਚ ਆ ਗਿਆ।
ਹੂੰ।
ਸ਼ਹਿਰ 'ਚ ਆ ਗਿਆ ਤੇ ਸ਼ਹਿਰ 'ਚ ਆ ਕੇ ਮੈਂ ਹੇਮਕੁੰਡ ਫਰਨੀਚਰ ਵਾਲਿਆਂ ਕੋਲੇ ਪਹੁੰਚਿਆ। ਉਹ ਕਹਿੰਦੇ ਵੀ ਕੋਈ ਜਾਮਣ ਲਿਆ।
ਹੂੰ।
ਇਹ ਇੱਕ ਦੇਸ਼ ਰਾਜ ਪ੍ਰਧਾਨ ਸੀਗਾ ਕੈਂਪ ਦਾ, ਮੈਂ ਉਹਨੂੰ ਮਿਲਿਆ। ਉਹ ਕਹਿੰਦਾ ਚੱਲ, ਕਹਿੰਦਾ ਜੀ ਆਹ ਬੰਦਾ ਰੱਖ ਲਓ ਆਪਣਾ ਹੀ ਆ।
ਅੱਛਾ।
ਫਿਰ ਮੈਨੂੰ ਉੱਥੇ ਪੰਦਰਾਂ ਸੌ ਰੁਪਈਏ ਮਹੀਨੇ ਦੇ ਰੱਖਿਆ।
ਅੱਛਾ, ਉਹ ਬੱਚੇ ਕਿੱਥੇ ਗਏ? ਬੱਚੇ ਕਿੰਨੇ ਬੱਚੇ ਸੀਗੇ?
ਮੇਰੇ ਤਿੰਨ ਬੱਚੇ ਹੋਏ ਸੀਗੇ।
ਹੂੰ।
ਇੱਕ ਬੱਚਾ ਪਹਿਲਾ ਬੁਰਜ ਲਾਂਬੜੇ 'ਚ, ਦੋ ਕੁੜੀਆਂ ਮੇਰੀਆਂ ਇੱਥੇ ਛੱਤੀ ਬਟਾ ਵੀਹ ਦੇ ਵਿੱਚ ਹੋਈਆਂ ਨੇ ਆ ਵਿਕਾਸ ਨਗਰ 'ਚ।
ਹੂੰ। ਹੂੰ। ਹਾਂ।
ਵਿਕਾਸ ਨਗਰ ਦੀ ਮਨਜੀਤ ਕੌਰ ਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕਸਮ ਖਾਧੀ ਸੀ, ਹੇਮਕੁੰਡ ਵਾਲਿਆਂ ਨੂੰ ਵੀ ਪਤਾ।
ਹੂੰ। ਹੂੰ।
ਤੇ ਆਪਣਾ ਸਾਡਾ ਜਥੇਦਾਰੀ ਸੇਵਾ ਸੁਸਾਇਟੀ ਸਰਬੱਤ ਦਾ ਭਲਾ ਸਾਡੀਆਂ ਜੇਬਾਂ ਦੇ ਉੱਤੇ ਲਿਖਿਆ ਹੁੰਦਾ ਸੀਗਾ।
ਹੂੰ। ਹੂੰ।
ਅਸੀਂ ਜਾਂਦੇ ਹੁੰਦੇ ਸੀਗੇ ਨਾਨਕਸਰ ਗੁਰਦੁਆਰੇ ਸਮਰਾਲਾ ਚੌਂਕ 'ਚ ਤੜਕਿਓਂ ਚਾਰ ਵਜੇ, ਤੇ ਸਵੇਰੇ ਅੱਠ ਵਜੇ ਉੱਥੋਂ ਵਾਪਸੀ ਆ ਜਾਂਦੇ ਸੀ।
ਹੂੰ। ਹਾਂ।
ਇਹਨਾਂ ਫਿਰ ਮੇਰੇ ਕੋਲ ਪੰਦਰਾਂ ਸੌ ਤੇ ਮੈਂ ਰੇਹੜਾ ਚਲਾਉਣ ਲੱਗ ਗਿਆ।
ਕੁੜੀਆਂ ਦਾ ਦੱਸੋ, ਕੁੜੀਆਂ ਦਾ ਕੀ ਹੋਇਆ?
ਕੁੜੀਆਂ ਜਿਹੜੀਆਂ ਸੀ ਇੱਥੇ, ਉਹ ਫਿਰ ਆਪ ਹੀ ਜਨਮ ਲਿਆ, ਪੰਜ ਦਸ ਕੁ ਮਿੰਟ ਬਾਅਦ ਖਤਮ।
ਹਾਂ। ਅੱਛਾ, ਤੇ ਮੁੰਡਾ?
ਫਿਰ ਮੁੰਡਾ ਮੇਰਾ ਉਹ ਪਿੰਡ ਬੁਰਜ ਲਾਂਬੜੇ ਵਾਲਿਆਂ ਨੇ ਧੱਕਾ ਮਾਰਿਆ ਸੀ ਤੇ ਬੱਚਾ ਪੇਟ 'ਚ ਹੀ ਮਰ ਗਿਆ ਸੀ।
ਹਾਂ। ਓਹੋ, ਪਰਿਵਾਰ 'ਚ ਇਕੱਲੇ ਰਹਿ ਗਏ, ਯਾਦ ਆਂਦੀ ਹੈ?
ਇਹਨਾਂ ਨੂੰ ਦੇਖ ਕੇ ਮੈਂ ਭੁੱਲ ਜਾਂਦਾ ਸਾਰਾ ਕੁਛ।
ਮਾਪੇ ਵੀ ਨਹੀਂ ਸੀਗੇ। ਮਾਪੇ ਦੇ ਬੰਦਾ ਬੱਚਾ ਹੁੰਦਾ ਹੈ ਕਿ ਮਾਪੇ ਨਾਲ ਰਹਿੰਦਾ, ਦੁੱਖ ਸੁੱਖ ਸਾਂਝੇ ਕਰਦਾ ਆ।
ਮਾਂ ਬਾਪ ਵੀ ਚਲੇ ਗਏ।
ਮਾਂ ਬਾਪ ਵੀ ਨਹੀਂ ਹੈਗੇ, ਬੱਚੇ ਵੀ ਨਹੀਂ ਹੈਗੇ, ਘਰਵਾਲੀ ਵੀ ਨਹੀਂ ਹੈਗੀ। ਬਾਪੂ ਜੀ, ਯਾਦ ਆਂਦੀ ਹੈ ਉਹਨਾਂ ਦੀ ਕਦੇ ਨਾ ਕਦੇ ਹੁੰਦਾ ਆ?
ਨਹੀਂ, ਮੈਨੂੰ ਕੋਈ ਯਾਦ ਨਹੀਂ ਆਉਂਦੀ, ਇਹ ਮੇਰੇ ਨਾਲ ਹੀ ਪਏ ਹੁੰਦੇ ਆ ਸਾਰੇ। ਇਹ ਰੂਹਾਂ ਦੇ ਨਾਲ ਹੀ ਸੋਚਦਾ ਵੀ ਮੇਰੇ ਹੀ ਆ ਸਾਰੇ।
ਅੱਜ ਅੱਛਾ, ਇਹ ਤਾਂ ਤੁਹਾਡੇ ਹੈਗੇ, ਅੱਜ ਹੁੰਦਾ ਹੈ ਜੇ ਉਹ ਨਾਲ ਹੁੰਦੇ ਤੇ ਫਿਰ ਸਾਡਾ ਵੀ ਇੱਕ ਸੁਖੀ ਪਰਿਵਾਰ ਹੁੰਦਾ।
ਇਹ ਨਹੀਂ ਪਤਾ ਵੀ ਪਰਮਾਤਮਾ ਨੇ ਸਾਨੂੰ ਕਿੱਥੇ ਤੱਕ ਲਾਉਣਾ ਸੀ, ਜਿੱਥੇ ਤੱਕ ਉਹਨੇ ਰੱਖਣਾ ਸੀ ਮੈਨੂੰ ਰੱਖਿਆ ਹੋਇਆ ਹੈ।
ਅੱਛਾ। ਕੰਮ ਕੀ ਕਰਦੇ ਹੋ?
ਮੈਂ ਕੰਮ ਇਹੀ ਕਰਦਾ, ਕੋਈ ਵੀ ਜਾਨਵਰ ਹੋਵੇ, ਚਾਹੇ ਬੰਦਾ ਹੋਵੇ, ਚਾਹੇ ਜਨਾਨੀ ਹੋਵੇ, ਕੋਈ ਵੀ ਹੋਵੇ, ਸੋ ਰੋਡ ਦੇ ਉੱਤੇ ਡਿੱਗਿਆ ਹੋਇਆ ਤਾਂ ਉਹਦੀ ਦੇਖਭਾਲ ਕਰਨੀ।
ਹਾਂ ਹਾਂ।
ਇਹ ਇੱਕ ਗੁਲਾਬ ਗੁਲਾਬ ਹੈ, ਨੇਪਾਲ ਦਾ ਸੀਗਾ, ਉਹ ਇਸ ਟਾਈਮ ਇੱਥੇ ਹੈਗਾ।
ਅੱਛਾ, ਮੇਰੀ ਗੱਲ ਸੁਣੋ, ਕਿੰਨੇ ਟਾਈਮ ਤੋਂ ਜਿਹੜੇ ਆ ਤੁਸੀਂ ਡੌਗ ਦੀ ਸੇਵਾ ਕਰ ਰਹੇ ਹੋ, ਕਿੰਨੇ ਟਾਈਮ ਹੋ ਗਿਆ?
ਇਹ ਮੈਨੂੰ ਤੀਹ ਸਾਲ ਹੋ ਗਏ ਨੇ ਇਸੇ ਕੰਮ।
ਤੀਹ ਸਾਲ ਹੋ ਗਏ। ਅੱਛਾ, ਇਹ ਦੁੱਧ ਪੈਡਗਰੀ ਇਹ ਕਿੱਧਰੋਂ ਆਉਂਦੀਆਂ ਨੇ, ਪੈਸੇ ਕਿ-
ਹਾਂਜੀ। ਇਹ ਪਰਮਾਤਮਾ ਦੇ ਨਾਲ ਇੱਕ ਦੇਵੀ ਹੈ, ਇਹੋ ਜਿਹੀ ਉਹ ਦੇਵੀ ਹੈ, ਜਦੋਂ ਮੈਂ ਫੋਨ ਕਰਾਂ ਉਹਦਾ ਪੰਜ ਕਿਲੋ ਦੁੱਧ ਨਿਤਨੇਮ ਉਹਨੇ ਦੇਣਾ ਆ।
ਅੱਛਾ।
ਉਹਨੇ ਸਵੇਰ ਨੂੰ ਵੀ ਪੰਜ ਕਿਲੋ ਪਾਉਣਾ ਤੇ ਰਾਤ ਨੂੰ ਵੀ ਪੰਜ ਕਿਲੋ ਪਾਉਣਾ ਆ।
ਅੱਛਾ।
ਉਹ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਲਾਗੇ ਹੀ ਰਹਿੰਦੇ ਨੇ।
ਹੂੰ। ਅੱਛਾ ਬਾਬਾ ਜੀ, ਅ, ਅੱਜ ਜਿਹੜੇ ਆ ਕਹਿੰਦੇ ਕਿ ਬੀਬੀ ਆ ਜਿਹੜੇ ਕਿ ਦੁੱਧ ਦੇ ਕੇ ਜਾਂਦੀ ਹੈ, ਪੈਡਗਰੀ ਦੇ ਕੇ ਜਾਂਦੀ ਹੈ, ਤੁਹਾਡੇ ਫਿਰ ਖਾਣ ਪੀਣ ਦਾ ਕਿੱਦਾਂ ਮਤਲਬ ਚੱਲਦਾ ਆ?
ਵੀ ਇਹ ਖਾਣ ਪੀਣ ਦਾ ਇਹ ਰਾਹੀ ਆ, ਜਿਹੜੇ ਵੀ ਪਰਮਾਤਮਾ ਮੈਨੂੰ ਦੇ ਜਾਂਦੇ ਨੇ, ਜਾਂ ਨਹੀਂ ਹੁੰਦਾ ਤੇ ਜੀ ਇਹ ਬੀਬੀ ਕੋਲੋਂ ਮੈਂ ਪੇਟਾਗਿਰੀ ਮੰਗਦਾ ਆ, ਦੁੱਧ ਮੰਗ ਪਾਉਂਦੇ ਆ।
ਹੂੰ।
ਜਦੋਂ ਪੈਸਾ ਹੈ ਨਹੀਂ ਤਾਂ ਉਹਨਾਂ ਨੂੰ ਮੈਂ ਯਾਦ ਕਰਦਾ ਵੀ ਭੈਣੇ ਮੇਰੇ ਕੋਲ ਪੈਸਾ ਹੈ ਨਹੀਂ।
ਅੱਛਾ।
ਉਹ ਜਦ ਹਜ਼ਾਰ ਜਾਂ ਦੋ ਹਜ਼ਾਰ ਮੈਨੂੰ ਦੇ ਜਾਂਦੇ ਨੇ।
ਇਕੱਲਾਪਣ ਮਹਿਸੂਸ ਹੁੰਦਾ ਆ?
ਨਹੀਂ।
ਨਹੀਂ ਹੁੰਦਾ?
ਹੁਣ ਨਹੀਂ ਹੁੰਦਾ।
ਮਤਲਬ ਜਦੋਂ ਘਰ ਦੇ ਛੱਡ ਗਏ ਸੀਗੇ, ਇਕੱਲੇ ਹੀ ਰਹਿ ਗਏ ਸੀਗੇ, ਸੋਚਿਆ ਨਹੀਂ ਦੁਬਾਰਾ ਜ਼ਿੰਦਗੀ ਆਪਣੀ ਵਸਾ ਲਈਏ, ਦੁਬਾਰਾ ਜਿਹੜਾ ਵਿਆਹ ਕਰ?
ਨਹੀਂ, ਮੈਨੂੰ ਇਹ ਰਸਤੇ ਦਾ ਨਹੀਂ, ਜਾਂ ਮੇਰੀ ਹੁੰਦੀ ਤਾਂ ਉਹੀ ਰਹਿ ਜਾਂਦੀ।
ਹਾਂ।
ਮੈਨੂੰ ਲੋੜ ਨਹੀਂ ਪਈ ਫਿਰ ਇਹਨਾਂ ਰਸਤੇ ਜਾਣ ਨੂੰ। ਇਹੀ ਮੇਰੇ ਧੀਆਂ ਨੇ, ਇਹੀ ਮੇਰੇ ਜਾਨਵਰ ਜਿਹੜੇ ਪੁੱਤਰ ਨੇ।
ਅੱਛਾ ਬਾਬਾ ਜੀ, ਤੁਹਾਡੇ ਆਈਜ਼ ਨੂੰ ਵੀ ਕੁਝ ਹੋਇਆ, ਅੱਖਾਂ ਨੂੰ ਵੀ ਕੁਝ ਹੋਇਆ? ਤੁਸੀਂ ਪਲਕਾਂ ਬਹੁਤ ਘੱਟ ਮਾਰਦੇ ਹੋ।
ਇੱਕ ਇੱਕ ਅੱਖ ਨੂੰ ਮੇਰਾ ਆਪਰੇਸ਼ਨ ਹੋਇਆ ਸੀ।
ਹਾਂ।
ਅਜੇ ਇੱਕ ਦਾ ਹੋਣ ਵਾਲਾ ਆ।
ਅੱਛਾ, ਕਿਉਂ? ਆਪਰੇਸ਼ਨ ਕਿਸ ਚੀਜ਼ ਦਾ?
ਉਹ ਜਿਹੜਾ ਕਹਿੰਦੇ ਸੀ ਮੋਤੀ ਆਇਆ ਕੋਈ ਚਿੱਟਾ।
ਹਾਂ।
ਉਹ ਆਲਮਗੀਰ ਵਾਲਿਆਂ ਨੇ ਕਰਵਾਇਆ ਸੀ।
ਅੱਛਾ।
ਹਾਂਜੀ।
ਅੱਛਾ, ਤੀਹ ਸਾਲ ਤੋਂ ਮਤਲਬ ਇੱਧਰ ਹੀ ਰਹਿੰਦੇ ਹੋ, ਇੱਥੇ ਹੀ ਸੌਂਦੇ ਹੋ, ਇੱਥੇ ਹੀ ਖਾਂਦੇ ਹੋ?
ਜਗ੍ਹਾ ਸੀ, ਇਹੀ ਜਗ੍ਹਾ ਜੰਗਲ ਸੀਗਾ।
ਹਾਂ।
ਇਹ ਜੰਗਲ ਦੇ ਅੰਦਰ ਹੀ ਮੈਂ ਰਹਿੰਦਾ ਸੀ। ਸ਼ਿਵ ਜੀ ਦੀ ਮ- ਮੂਰਤੀ ਸੀਗੀ ਇੱਥੇ, ਇਹ ਸਾਢੇ ਪੰਜ ਕੁਇੰਟਲ ਦੀ ਬਣਾਈ ਸੀ। ਉਹ ਸਾਢੇ ਪੰਜ ਕੁਇੰਟਲ ਦੀ ਮੂਰਤੀ ਇਹਨਾਂ ਕਾਰਪੋਰੇਸ਼ਨ ਵਾਲਿਆਂ ਨੇ ਚੱਕ ਲਈ ਸ਼ਾਮ ਨੂੰ ਸੱਤ ਵਜੇ ਗੱਡੀ ਵਾੜ ਕੇ। ਲੱਕੀ ਇੰਸਪੈਕਟਰ ਸੀਗਾ, ਉਹਨੂੰ ਮੈਂ ਰੌਲਾ ਪਾਉਣ ਲੱਗ ਗਿਆ, ਮੈਂ ਆਹ ਦੇਖੋ ਕਾਰਪੋਰੇਸ਼ਨ ਵਾਲੇ ਚੋਰੀ ਕਰ ਰਹੇ ਸ਼ਿਵ ਜੀ ਦੀ, ਕਾਰਪੋਰੇਸ਼ਨ ਵਾਲੇ ਚੋਰੀ ਕਰ ਰਹੇ ਸ਼ਿਵ ਜੀ ਦੀ। ਇਹ ਅ, ਮੇਰੀ ਬਾਂਹ ਫੜ ਕੇ ਉਹ ਲੈ ਗਿਆ ਉਧਰ ਇੰਸਪੈਕਟਰ। ਉਹਨਾਂ ਨੇ ਫਟਾਫਟ ਲੱਦ ਕੇ ਮੂਰਤੀ ਗੱਡੀ 'ਚ, ਉਹਦਾ ਗੋਡਾ ਟੁੱਟ ਗਿਆ ਸ਼ਿਵ ਜੀ ਦਾ, ਉਧਰੋਂ ਨਾਗ ਟੁੱਟ ਗਿਆ।
ਬਾਬਾ ਜੀ, ਪੜ੍ਹੇ ਲਿਖੇ ਵੀ ਹੋ ਤੁਸੀਂ?
ਮੈਂ ਅੰਗੂਠਾ ਛਾਪੀ।
ਅੰਗੂਠਾ ਛਾਪ ਹੋ।
ਹੂੰ।
ਅੱਛਾ, ਜੇ ਅ, ਮਤਲਬ ਜਦੋਂ ਘਰ ਵਾਲੀ ਚਲੀ ਗਈ, ਪੂਰਾ ਪਰਿਵਾਰ ਚਲਾ ਗਿਆ, ਸਹੁਰਿਆਂ ਨੇ ਕਦੇ ਬੁਲਾਇਆ ਨਹੀਂ, ਕ ਰੱਖਿਆ ਨਹੀਂ?
ਨਹੀਂ, ਸਹੁਰਿਆਂ ਨੇ ਵੀ, ਜਿਹੜੇ ਮੇਰੀ ਸੱਸ ਵੀ ਚਲੀ ਗਈ ਵਿਚਾਰੀ ਆਪਣੇ ਘਰ ਨੂੰ।
ਹਾਂ।
ਤੇ ਜਦੋਂ ਫਿਰ ਸਾਲਾ ਵੀ ਚਲਿਆ ਗਿਆ, ਮੈਂ ਜਦੋਂ ਗਿਆ ਤੇ ਜਿਹੜਾ ਵੱਡਾ ਸਾਲਾ ਉਹਨੇ ਗਾਲ ਕੱਢੀ, ਕਹਿੰਦਾ ਆ ਗਿਆ ਭੈਣ ਚੋਦ।
ਹਾਂ।
ਫਿਰ ਉੱਥੋਂ ਜਾ ਕੇ ਮੈਂ ਪਿੱਛੇ ਹਟ ਗਿਆ।
ਅੱਛਾ, ਭੈਣ ਭਰਾ ਵੀ ਨਹੀਂ ਕੋਈ ਹੈਗਾ ਤੁਹਾਡੇ?
ਮੇਰੀ ਛੋਟੀ ਭੈਣ ਹੈਗੀ ਆ ਇੱਕ।
ਪੁੱਛਦੀ ਹੈ?
ਉਹ ਅਜੇ ਹੁਣ ਵੀ ਗੱਲ ਹੋਈ ਸੀ, ਥੋੜਾ ਚਿਰ ਹੋਇਆ, ਕਹਿੰਦੀ ਵੀ ਠੀਕ ਹੈ, ਅਸੀਂ ਦੋਵੇਂ ਹੀ ਭੈਣ ਭਾਈ ਰਹਿ ਗਏ ਹਾਂ।
ਦੋ ਹੀ ਭੈਣ ਭਰਾ ਹੋ। ਅੱਛਾ, ਉਹ ਪੁੱਛਦੀ ਹੈ, ਯਾਦ ਆਂਦੀ ਹੈ? ਆਪਣੀ ਭੈਣ ਘਰੇ ਜਾਂਦੇ ਹੋ ਤੁਸੀਂ?
ਅਜੇ ਤੱਕ ਨਹੀਂ ਮੈਂ ਗਿਆ ਹੈਗਾ।
ਅੱਛਾ, ਉਹ ਮਿਲਣ ਲਈ ਆਂਦੀ ਹੈ?
ਹਾਂ, ਉਹ ਤਿੰਨ ਚਾਰ ਵਾਰ ਮਿਲ ਗਈ ਹੈ। ਅੱਜ ਫੇਰ ਗੱਲ ਹੋਈ, ਕਹਿੰਦੀ ਮੈਂ ਆਵਾਂਗੀ ਇੱਕ ਦੋ ਦਿਨ ਚ ਵੀਰ ਤੂੰ।
ਕਿੰਨੀ ਉਮਰ ਕਿੰਨੀ ਹੈ ਬਾਬਾ ਜੀ ਤੁਹਾਡੀ?
ਮੇਰੀ ਹੈਗੀ ਆ ਸੱਠ ਸੱਤਰ ਤੇ ਪੰਜ ਪਝੱਤਰ ਸਾਲ ਦੀ ਹੈ।
ਪਝੱਤਰ ਸਾਲ ਦੀ ਉਮਰ ਹੈ ਤੇ ਬਾਬਾ ਜੀ ਬਿਲਕੁਲ ਇਕੱਲੇ ਆ, ਨਾ ਘਰ ਵਾਲੀ ਹੈ ਨਾ ਕੋਈ ਬੱਚਾ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਬੇਜ਼ੁਬਾਨ ਨੇ, ਸਟਰੀਟ ਡੌਗਸ ਨੇ, ਉਹਨਾਂ ਨੂੰ ਆਪਣਾ ਸਹਾਰਾ ਜਿਹੜਾ ਬਣਿਆ ਹੋਇਆ ਬਣਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਤੇ ਦੁੱਧ ਤੇ ਪੈਡਾਗਿਰੀ ਜਿਹੜੀ ਹੈ ਰੱਖੀਆਂ ਹੋਈਆਂ ਨੇ। ਬਾਬਾ ਜੀ ਕਹਿੰਦੇ ਆ ਕਿ ਮੇਰਾ ਕੋਈ ਨਾਲ ਨਹੀਂ ਹੈਗਾ, ਪਰ ਮੈਂ ਕਦੇ ਆਪਣੇ ਆਪ ਨੂੰ ਇਕੱਲਾ ਨਹੀਂ ਸਮਝਦਾ। ਮੈਂ ਸਾਰੇ ਦੁੱਖ ਜਿਹੜੇ ਭੁੱਲ ਜਾਂਦਾ ਆ ਇਹਨਾਂ ਨੂੰ ਜਦੋਂ ਇਹ ਮੇਰੇ ਨਾਲ ਜਿਹੜੇ ਸੁੱਤੇ ਹੁੰਦੇ ਆ। ਤੇ ਬਾਬਾ ਜੀ, ਇੱਕ ਲਾਸਟ ਸਵਾਲ ਕ- ਕਰੂੰਗੀ ਜਾਂਦੇ ਜਾਂਦੇ। ਬਾਬਾ ਜੀ, ਕੀ ਅਪੀਲ ਕਰਨਾ ਚਾਹੋਗੇ, ਕੀ ਜਿਹੜਾ ਸੁਨੇਹਾ ਲੋਕਾਂ ਨੂੰ ਦੇਣਾ ਚਾਹੋਗੇ?
ਮੈਂ ਇਹੀ ਇਹਨਾਂ ਨੂੰ ਕਹਿਣਾ ਵੀ ਬੜਾ ਧੰਨਵਾਦੀ ਹਾਂ ਜਿਹੜਾ ਇਹਨਾਂ ਜਾਨਵਰਾਂ ਦੀ ਜਿਹੜਾ ਵੀ ਸੇਵਾ ਕਰਦਾ ਆ। ਇਹ ਚੁਰਾਸੀ ਆਪਣਾ ਮਾਨਸ ਜਾਮਾ ਆ, ਇਹ ਮਾਨਸ ਜਾਮਾ ਛੱਡ ਕੇ ਇਹ ਉਹ ਮਾਲਕ ਇਹ ਚੁਰਾਸੀ ਦੀਆਂ ਕਠਪੁਤਲੀਆਂ 'ਚ ਪਾਉਂਦਾ ਆ। ਵੀ ਇਹ ਸੋਚੋ ਵੀ ਡੱਡੂ ਮੱਛਲੀ ਜਾ ਕੇ ਜੀਵ ਨੇ ਜਿਹੜੇ, ਇਹ ਇਨਸਾਨ ਸੀਗੇ ਕਿਦਣ, ਇਹ ਚੁਰਾਸੀ ਜਾਏ ਨੇ। ਇਹਨਾਂ ਦੀ ਬੇਨਤੀ ਇਹੀ ਕਰਦਾ ਹੈ, ਪ੍ਰਮਾਤਮਾ ਇਹਨਾਂ ਦਾ ਜਾਮਾ ਬਦਲ ਕੇ ਗਊ ਦੇ ਜਾਮੇ 'ਚ ਲਿਜਾ।
ਉਹ ਗਊ ਦਾ ਜਾਮਾ ਪੂਰਾ ਕਰਕੇ ਮਾਨਸ ਜਾਮੇ 'ਚ ਫਿਰ ਪਿੱਠ 'ਚ ਆ।
ਸੋ ਜਿਹੜੀ ਕਹਾਣੀ ਆ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ। ਤੁਸੀਂ ਬਾਬੇ ਦੀ ਸਟੋਰੀ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ।